ਇਹ ਤੇ ਉਹ ਦੋਨੇ ਹੀ ਜੜਵਾ ਆ।
ਟਵਿਨ ਸੀਗੇ।
ਟਵਿਨ ਸੀ। ਤੇ ਦੇਖੋ, ਸਾਨੂੰ ਪਹਿਲਾਂ ਕਹਿੰਦਾ ਸੀ ਮੈਂ ਰੱਖੜੀ ਤੇ ਨਹੀਂ ਆਉਣਾ। ਅਸੀਂ ਚਿੰਤਪੁਰਨੀ ਮੱਥਾ ਟੇਕਣ ਗਏ ਤੇ ਇਹਨੂੰ ਕਹਿੰਦਾ ਤੂੰ ਰੱਖੜੀ ਲੈ ਕੇ ਆਈ। ਜੇ ਹੋ ਸਕਦਾ ਉਹਨੂੰ ਪਹਿਲਾਂ ਪਤਾ ਹੋਵੇ, ਇਹ ਚਿੰਤਪੁਰਨੀ ਪਹਿਲਾਂ ਹੀ ਉਹਦੀ ਰੱਖੜੀ ਬੰਨ੍ਹ ਕੇ ਆ ਗਈ ਸੀ। ਤੇ ਅੱਜ ਉਹ ਆਪਣੀ ਛੋਟੀ ਭੈਣ ਤੇ ਤੂੰ ਕੱਲ੍ਹ ਉਹ ਆਪਣੀ ਛੋਟੀ ਭੈਣ ਤੋਂ ਕਹਿੰਦਾ ਮੈਂ ਮੇਰੀ, ਉਹ ਵੀ ਤਾਂ ਮੇਰੀ ਭੈਣ ਆ, ਉਹ ਤੋਂ ਵੀ ਕਹਿੰਦਾ ਮੈਂ ਰੱਖੜੀ ਬਣਾਉਣੀ। ਦੋਨਾਂ ਨੂੰ ਕਹਿੰਦਾ ਜਾ ਕੇ ਮੈਂ ਰੱਖੜੀ ਬਣਾਉਣੀ ਆ, ਮੈਂ ਪਿੰਡ ਆਉਣ ਲੱਗਾ। ਅਸੀਂ ਕਿਹਾ ਆ ਜਾ। ਤੇ ਉਹ ਫਿਰ ਬਸ ਮੇਰੇ ਕਰਮਾਂ 'ਚ ਨਹੀਂ ਸੀ ਇਹਨਾਂ ਭੈਣਾਂ ਤੋਂ ਰੱਖੜੀ ਬਣਾਉਣਾ, ਬਸ ਉਹ ਸਾਡਾ ਸਾਥ ਛੱਡ ਗਿਆ।
ਬ੍ਰਦਰ ਸੀਗਾ, 21-22 ਸਾਲ ਉਹਦੀ ਉਮਰ ਸੀਗੀ ਭਾਜੀ, ਤੇ ਉਹ 3 ਮਹੀਨੇ ਬਾਅਦ ਚਿੰਤਪੁਰਨੀ ਤੋਂ ਆਇਆ ਸੀਗਾ ਪਿੰਡ ਵਾਪਸ ਭੈਣਾਂ ਦੇ ਕੋਲ ਰੱਖੜੀ ਬਣਾਉਣ ਦੇ ਲਈ। ਤੇ ਉਹ ਰੱਖੜੀ ਬਣਾਉਣ ਦੇ ਲਈ ਆਇਆ, ਪਹਿਲਾਂ ਘਰੇ ਬੈਠਾ, ਮਾਮ ਦੇ ਕੋਲ ਸ਼ਾਪ 'ਤੇ ਗਿਆ, ਸ਼ਾਪ ਤੋਂ ਬਸ ਯਾਰਾਂ ਦੋਸਤਾਂ ਨੂੰ ਮਿਲਦਾ ਮਿਲਦਾ ਇੱਦਾਂ ਹੀ ਬਾਈਕ 'ਤੇ ਪਿੰਡ ਦਾ ਰਾਊਂਡ ਮਾਰਨ ਗਿਆ ਭਾਜੀ, ਉਹਦਾ ਮੋਟਰਸਾਈਕਲ ਥੋੜ੍ਹਾ ਤੇਜ਼ ਹੋਣ ਕਰਕੇ ਸਲਿੱਪ ਹੋ ਗਿਆ, ਸੋ ਉਹਦਾ ਐਕਸੀਡੈਂਟ ਹੋ ਗਿਆ। ਸੋ ਸੱਟਾਂ ਸੁੱਟਾਂ ਜ਼ਿਆਦਾ ਵੱਜਣ ਕਾਰਨ ਸੋ ਸਾਰੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ।
ਪੀਜੀਆਈ ਤੱਕ ਰਹਿ ਗਏ।
ਪੀਜੀਆਈ ਤੱਕ ਬਹੁਤ ਜ਼ੋਰ ਲਾਇਆ ਅਸੀਂ, ਫਗਵਾੜੇ ਸਿਵਲ ਵੀ ਲੈ ਕੇ ਗਏ, ਜੋਰਾਵਰ ਹਸਪੀਟਲ ਵੀ ਲੈ ਕੇ ਗਏ, ਉੱਥੋਂ ਡੀਐਮਸੀ ਰੈਫਰ ਕੀਤਾ, ਡੀਐਮਸੀ ਤੋਂ ਵੀ ਪੀਜੀਆਈ ਵੀ ਲੈ ਕੇ ਗਏ ਬਾਅਦ ਵਿੱਚ, ਪਰ ਅਸੀਂ ਸਾਰੀ ਉਮਰ ਸਾਨੂੰ ਘਾਟਾ ਰਹੂਗਾ, ਅਸੀਂ ਉਹਨੂੰ ਬਚਾ ਨਹੀਂ ਸਕੇ। ਸੋ ਬਸ ਇਹ ਬਹੁਤ ਦੁੱਖ ਦੀ ਗੱਲ ਹੈ ਜੀ ਜਿਹੜਾ ਸਾਡੇ ਨਾਲ ਭਾਣਾ ਵਰਤਿਆ।
ਕੀ ਨਾਮ ਸੀਗਾ ਜੀ ਉਹਦੇ ਫਾਦਰ ਸਾਹਿਬ ਦਾ, ਕੀ ਨਾਮ ਸੀ ਅਤੇ ਉਹਨਾਂ ਦਾ ਕੀ ਨਾਮ ਸੀਗਾ?
ਪਾਪਾ ਦਾ ਨਾਮ ਜਗਦੀਸ਼ ਕੁਮਾਰ ਰੌਲੀ ਜੀ, ਉਹਦਾ ਗੌਰਵ ਰੌਲੀ ਸੀਗਾ, ਅਤੇ ਬਾਕੀ ਜੀ ਰੁੜਕਾ ਕਲਾਂ ਦੇ ਰਹਿਣ ਵਾਲੇ ਸੀ।
ਕੀ ਕੰਮ ਕਾਰ ਕਰਦਾ ਸੀਗਾ ਜੀ?
ਕੰਮ ਕਾਰ ਜੋ ਤਾਂ ਦੁਕਾਨਾਂ ਅਸੀਂ ਲਾਉਂਦੇ ਸੀਗੇ, ਜਿੱਦਾਂ ਚਿੰਤਪੁਰਨੀ ਪਹਿਲਾਂ ਬਾਬੇ ਬਾਲਕ ਨਾਥ ਲਈਆਂ ਹੋਈਆਂ ਸੀਗੀਆਂ ਦੁਕਾਨਾਂ, ਉੱਥੇ ਕੰਮ ਕਰਦਾ ਸੀ। ਹੁਣ ਉੱਥੋਂ ਬਾਅਦ ਚਿੰਤਪੁਰਨੀ ਮੇਲਾ ਲਾ ਕੇ ਅਤੇ ਰੱਖੜੀ ਬਣਾਉਣ ਦੇ ਲਈ ਆਪਣੀਆਂ ਭੈਣਾਂ ਦੇ ਕੋਲ ਆਇਆ ਸੀਗਾ ਪਿੰਡ।
ਕਿੰਨੇ ਕੁ ਵਜੇ ਦੀ ਇਹ ਵਾਰਦਾਤ ਹੈ?
ਇਹ ਸ਼ਾਮ 7:30, 7, 7:30, 8 ਵਜੇ ਦੇ ਕਰੀਬ ਘਟਨਾ ਵਾਪਰੀ। ਉਹ ਤੋਂ ਬਾਅਦ ਫੋਨ ਆਇਆ ਸਾਨੂੰ ਤਾਂ ਅਸੀਂ ਹੋਸਪਿਟਲ ਦੇ ਵਿੱਚ ਜਾ ਕੇ ਉਹਨੂੰ ਦੇਖਿਆ ਅਤੇ ਉੱਥੋਂ ਅਸੀਂ ਉਹਨੂੰ ਐਂਬੂਲੈਂਸ ਦੇ ਵਿੱਚ ਲੈ ਕੇ ਗਏ ਸੀਗੇ।
ਸੀਸੀ ਫੁਟੇਜ ਵਗੈਰਾ ਵੀ ਆਈ ਹੈ ਕੋਈ ਕੈਮਰੇ ਵਿੱਚ ਵੀ?
ਨਹੀਂ ਸਰ, ਸੀਸੀਟੀਵੀ ਕੈਮਰੇ ਥੋੜ੍ਹਾ ਦੂਰ ਆ ਅਤੇ ਅਜੇ ਤੱਕ ਚੈੱਕ ਨਹੀਂ ਕੀਤੇ, ਚੈੱਕ ਕਰਾਂਗੇ ਇੱਕ ਦੋ ਦਿਨਾਂ ਤੱਕ।
ਵੈਸੇ ਲੋੜ ਤਾਂ ਹੈ ਨਹੀਂ, ਕਿਉਂਕਿ ਸਾਨੂੰ ਉੱਥੇ ਦੇ ਮੌਜੂਦਾ ਲੋਕਾਂ ਨੇ ਦੱਸਤਾ ਸੀਗਾ ਵੀ ਇਹ ਮੋਟਰਸਾਈਕਲ ਤੇਜ਼ ਸੀ ਥੋੜ੍ਹਾ, ਜਦੋਂ ਉਹਨੇ ਬ੍ਰੇਕ ਮਾਰੀ ਆ, ਸਲਿੱਪ ਹੋ ਗਿਆ, ਤਾਂ ਇਹਦੇ ਜਿਹੜਾ ਛਾਤੀ ਦਾ ਸੀ ਉਹ
ਛਾਤੀ ਪ੍ਰੈਸ ਹੋਣ ਕਰਕੇ ਹਾਰਟ ਦਾ ਕੰਮ ਕਰਨਾ ਬੰਦ ਕਰ ਗਿਆ ਸੀ।
ਯਾਨੀ ਕਿ ਇਹਦੀ ਆਕਸੀਜਨ ਸਲੋ ਹੋ ਗਈ ਸੀ ਉਹਦੀ। ਬਾਕੀ ਪਲਸ ਉਹਦੀ ਸਹੀ ਸੀ, ਬੀਪੀ ਉਹਦਾ ਸਹੀ ਸੀਗਾ ਜਦੋਂ ਅਸੀਂ ਚੈੱਕ ਕਰਾਇਆ। ਬਸ ਉਹਦੀ ਇੱਕ ਆਕਸੀਜਨ ਥੋੜ੍ਹੀ ਜਿਹੀ ਲੋ ਹੋ ਗਈ ਸੀ। ਬਸ ਉਹ ਜਿਹਦੇ ਉਹ ਬਸ ਲੋ ਹੁੰਦੀ ਗਈ, ਉਹ ਅਪ ਨਹੀਂ ਹੋਈ। ਬਸ ਤਕਰੀਬਨ ਜਿੱਥੇ ਵੀ ਗਏ ਆ, ਸਾਨੂੰ ਉਹਨਾਂ ਨੇ ਇਹ ਸੁਝਾਅ ਕੀਤੀ ਹੈ, ਸਾਨੂੰ ਦੱਸਿਆ ਡਾਕਟਰ ਨੇ ਵੀ ਇਹ ਸਾਡੇ ਪਾਸੇ ਦੀ ਗੱਲ ਨਹੀਂ, ਇਹਨੂੰ ਕਿਤੇ ਹੋਰ ਲੈ ਜਾਓ। ਅਸੀਂ ਡੀਐਮਸੀ ਗਏ ਹਾਂ, ਡੀਐਮਸੀ ਵੀ ਸਾਡੇ ਨਾਲ ਪਹਿਲਾਂ ਉਹਨਾਂ ਨੇ ਬਹੁਤ ਵਧੀਆ ਟਰੀਟਮੈਂਟ ਉਹਦਾ ਕੀਤਾ, ਸਾਡੇ ਨਾਲ ਬਹੁਤ ਵਧੀਆ ਰਿਹਾ। ਪਰ ਫਿਰ 'ਚੋਂ ਸਾਨੂੰ ਉਹਨਾਂ ਨੇ ਦੱਸਿਆ ਕਿ ਵੀ ਨਹੀਂ, ਇਹ ਸ਼ਾਇਦ ਇੱਕ ਉਮੀਦ ਆ ਵੀ ਜੇ ਉਮੀਦ ਜਗਾਉਣੀ ਆ ਤਾਂ ਤੁਸੀਂ ਪੀਜੀਆਈ ਇਹਨੂੰ ਲੈ ਜਾਓ। ਫਿਰ ਅਸੀਂ ਉਹਨੂੰ ਉੱਥੋਂ ਪੀਜੀਆਈ ਲੈ ਗਏ ਹਾਂ। ਪੀਜੀਆਈ ਪਹੁੰਚਣ ਤੋਂ ਪਹਿਲਾਂ ਹੀ ਸ਼ਾਇਦ ਉਹ ਸਾਡਾ ਸਾਥ ਛੱਡ ਗਿਆ ਸੀ।
ਛੱਡ ਗਿਆ ਸੀ ਆਪਣਾ
ਜਦੋਂ ਉੱਥੇ ਜਾ ਕੇ ਬਹੁਤ ਹੀ ਵਧੀਆ।
ਅੱਧਾ ਘੰਟਾ ਡਾਕਟਰਾਂ ਨੇ ਚੈੱਕ ਕੀਤਾ ਡਾਕਟਰਾਂ ਨੇ।
ਪੀਜੀਆਈ ਦੇ ਹਸਪੀਟਲ ਦੇ ਵਿੱਚ ਡਾਕਟਰਾਂ ਨੇ ਸਾਨੂੰ ਐਂਬੂਲੈਂਸ ਦੇ ਵਿੱਚੋਂ ਉਤਰ ਨਹੀਂ ਦਿੱਤਾ।
ਅੱਧਾ
ਉਹ ਡਾਕਟਰ ਉੱਥੇ ਆਪ ਚੱਲ ਕੇ ਆਏ ਸੀ ਤੇ ਉਹਨਾਂ ਨੇ ਸਾਡੇ ਮੁੰਡੇ ਦਾ ਉੱਥੇ ਪਹਿਲਾਂ ਟ੍ਰੀਟਮੈਂਟ ਕੀਤਾ, ਉਹਨੂੰ ਪੂਰੀ ਚੈੱਕਅਪ ਕੀਤਾ ਉਹਦਾ। ਉਸ ਤੋਂ ਬਾਅਦ ਫਿਰ ਉਹਨਾਂ ਨੇ ਕਿਹਾ ਵੀ ਇਹਨੂੰ ਅੰਦਰ ਲੈ ਕੇ, ਅੰਦਰ ਆਕਸੀਜਨ ਲਗਾਈ ਗਈ। ਫਿਰ ਉਹਦੀ ਹਾਰਟ ਬੀਟ ਨੀਚੇ ਉਹ ਕਰੰਟ ਲਾ ਕੇ ਦੇਖਦੇ ਆ, ਉਹ ਲਾ ਕੇ ਉਹਨੂੰ ਦੇਖਿਆ ਗਿਆ ਵੀ ਕਿਤੇ ਮਾੜੀ ਮੋਟੀ ਵੀ ਜੇ ਕਿਤੇ ਮੂਵਮੈਂਟ ਕਰਦਾ ਇਹ ਤਾਂ ਹੋ ਸਕਦਾ ਵੀ ਉਹ ਡਾਕਟਰ ਉਹਨੂੰ ਬਚਾ ਸਕਦੇ ਸੀ। ਪਰ ਉਹਨਾਂ ਨੇ ਪੂਰਾ ਜੋ ਵੀ ਉਹਨਾਂ ਦੇ ਸੀਗਾ ਲਾਇਆ, ਪਰ
ਜ਼ੋਰ ਲਾਇਆ, ਪਰ ਉਹਦੀ ਵਾਹਿਗੁਰੂ ਦਾ ਭਾਣਾ ਮੰਨਣਾ ਪੈਣਾ ਜੀ।
ਕਿੰਨੇ ਭੈਣ ਭਰਾ ਸੀਗੇ ਜੀ ਉਹ?
ਦੋ ਭੈਣਾਂ ਤੇ ਦੋ ਭਰਾ ਸੀਗੇ ਭਾਜੀ।
ਇੱਕ ਟਵਿੰਸ ਹੈ, ਜੁੜੇ ਜੀ ਇਹ ਦੋਨੇ।
ਉਹ ਟਵਿੰਸ ਸੀਗਾ ਜੀ ਇੱਕ, ਉਹਦੀ ਨਾਲ ਭੈਣ ਆ।
Nawanshahr Doaba YouTube channel, ਸੰਪਰਕ 9876379499।